ਇਹੋ ਹੀ ਗੱਲ ਹੋਈ ਸਾਧ ਸੰਗਤ ਜੀ, ਜਿਸ ਵਕਤ ਅੰਗਰੇਜ਼ ਆਏ ਹਨ ਉਸ ਵਕਤ ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਕਿ ਅਸੀਂ ਉਹ ਗੁਰਦੁਆਰਾ ਬਣਾਉਣਾ ਹੈ। ਮਹਾਰਾਜ ਨੇ ਕਿਹਾ ਕੁਲਾਂ ਕਿਹੜੀਆਂ ਰਹਿੰਦੀਆਂ ਕਿਸੇ ਦੀਆਂ, ਤੁਹਾਥੋਂ ਮੈਂ ਕਿਉਂ ਸੇਵਾ ਕਰਾਵਾਂ? ਮੈਂ ਜਿੱਥੇ ਹੋਰ ਗੁਰਦੁਆਰਿਆਂ ਦੀ ਸੇਵਾ ਕੀਤੀ ਹੈ, ਮੈਂ ਹੀ ਗੁਰੂ ਸਾਹਿਬ ਦੇ ਸਥਾਨ ਦੀ ਸੇਵਾ ਕਰਾਂਗਾ, ਭਾਵੇਂ ਕੁਲ ਕਿਹੜੀ ਸਦਾ ਕਿਸੇ ਦੀ ਰਹਿਣੀ ਹੈ ਨਾ ਰਹੇ। ਮਹਾਰਾਜਾ ਰਣਜੀਤ ਸਿੰਘ ਨੇ ਸਾਧ ਸੰਗਤ ਜੀ ਉਹ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ ਹੈ, ਉੱਤੇ ਸੋਨੇ ਦੇ ਕਲਸ਼ ਲੱਗੇ ਹੋਏ ਹਨ ਤੇ ਅੰਦਰ ਹਰਿਮੰਦਰ ਸਾਹਿਬ ਨੂੰ ਸਾਧ ਸੰਗਤ ਜੀ ਸੋਨਾ ਲੱਗਾ ਹੋਇਆ ਹੈ। ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕਰਾਈ। ਤੇ ਨਾਲ ਇਹ ਚੇਤੇ ਰੱਖਿਓ, ਸਾਡਾ ਅੰਗੀਠੇ ਵਾਲੀ ਜਗ੍ਹਾ ਨਹੀਂ ਕਿਸੇ ਨੇ ਬਣਾਉਣੀ, ਇਹ ਜਗ੍ਹਾ ਨਹੀਂ ਇੱਥੇ ਬਣਾਉਣੀ। ਇਹ ਚੇਤੇ ਰੱਖੋ, ਜਿਹੜਾ ਬਣਾਵੇਗਾ ਉਹਦੀ ਕੁਲ ਨਹੀਂ ਰਹੇਗੀ। ਐਡੇ ਸਤਿਗੁਰੂ ਲੋਕ ਆਪਣੇ ਸਰੀਰਾਂ ਦੀਆਂ ਹਾਲਤਾਂ ਵਾਸਤੇ ਅੰਤ ਵੇਲੇ ਦੀਆਂ ਜਗ੍ਹਾ ਲੋਕ ਬਣਾਉਣ 'ਤੇ ਕਿੰਨੇ ਯਤਨ ਕਰਦੇ ਹੈ, ਪਰ ਗੁਰੂ ਮਹਾਰਾਜ ਸਾਹਿਬ ਨੂੰ ਦੇ ਅੰਤ ਦੇ ਜੋਤੀ ਜੋਤ ਸਮਾਉਣ ਵਾਲੇ ਥਾਂ ਬਣਾਉਣ ਦੀ ਵੀ ਇੱਛਾ ਨਹੀਂ। ਐਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਿਰਲੇਪ ਹਨ, ਜਿਨ੍ਹਾਂ ਦੇ ਅੰਦਰ ਕੋਈ ਇੱਛਾ ਨਹੀਂ। ਇਹੋ ਹੀ ਗੱਲ ਹੋਈ ਸਾਧ ਸੰਗਤ ਜੀ, ਜਿਸ ਵਕਤ ਅੰਗਰੇਜ਼ ਆਏ ਹਨ ਉਸ ਵਕਤ ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਕਿ ਅਸੀਂ ਉਹ ਗੁਰਦੁਆਰਾ ਬਣਾਉਣਾ ਹੈ। ਮਹਾਰਾਜ ਨੇ ਕਿਹਾ ਕੁਲਾਂ ਕਿਹੜੀਆਂ ਰਹਿੰਦੀਆਂ ਕਿਸੇ ਦੀਆਂ, ਤੁਹਾਥੋਂ ਮੈਂ ਕਿਉਂ ਸੇਵਾ ਕਰਾਵਾਂ? ਮੈਂ ਜਿੱਥੇ ਹੋਰ ਗੁਰਦੁਆਰਿਆਂ ਦੀ ਸੇਵਾ ਕੀਤੀ ਹੈ, ਮੈਂ ਹੀ ਗੁਰੂ ਸਾਹਿਬ ਦੇ ਸਥਾਨ ਦੀ ਸੇਵਾ ਕਰਾਂਗਾ, ਭਾਵੇਂ ਕੁਲ ਕਿਹੜੀ ਸਦਾ ਕਿਸੇ ਦੀ ਰਹਿਣੀ ਹੈ ਨਾ ਰਹੇ। ਮਹਾਰਾਜਾ ਰਣਜੀਤ ਸਿੰਘ ਨੇ ਸਾਧ ਸੰਗਤ ਜੀ ਉਹ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ ਹੈ, ਉੱਤੇ ਸੋਨੇ ਦੇ ਕਲਸ਼ ਲੱਗੇ ਹੋਏ ਹਨ ਤੇ ਅੰਦਰ ਹਰਿਮੰਦਰ ਸਾਹਿਬ ਨੂੰ ਸਾਧ ਸੰਗਤ ਜੀ ਸੋਨਾ ਲੱਗਾ ਹੋਇਆ ਹੈ। ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕਰਾਈ ਸੀ। ਉਹ ਸੇਵਾ ਕਰਾਉਣ ਤੋਂ ਬਾਅਦ ਮਹਾਰਾਜਾ ਦਰਸ਼ਨ ਕਰਨ ਆਇਆ ਹਜ਼ੂਰ ਸਾਹਿਬ ਦੇ, ਦਰਸ਼ਨ ਕਰਕੇ ਨਿਹਾਲ ਹੋਇਆ, ਪ੍ਰਸੰਨ ਹੋਇਆ। ਇਸ ਪ੍ਰਕਾਰ ਸਾਧ ਸੰਗਤ ਜੀ ਵੇਖੋ, ਦੁਨੀਆ ਦੇ ਅੰਦਰ ਗੁਰੂ ਸਾਹਿਬ ਐਡੇ ਅਚਾਹ ਹਨ, ਕਹਿੰਦੇ ਸਾਡਾ ਅੰਤ ਵਾਲਾ ਥਾਂ ਵੀ ਨਾ ਕੋਈ ਬਣਾਓ। ਤੇ ਸਿੱਖ ਐਸੇ ਆ, ਕਹਿੰਦੇ ਸਰਬੰਸ ਕਿਹੜਾ ਰਹਿਣੀ ਹੈ ਦੁਨੀਆ 'ਚ। ਸਰਬੰਸ ਆਪਣੀ ਵਾਰ ਕੇ ਵੀ ਗੁਰੂ ਸਾਹਿਬ ਦੇ ਯਾਦਗਾਰਾਂ ਨੂੰ ਕਾਇਮ ਰੱਖਦੇ ਹਨ। ਇਹ ਹੈ ਸਿੱਖਾਂ ਦਾ ਪਿਆਰ ਗੁਰੂ ਸਾਹਿਬ ਦੇ ਨਾਲ। ਸੋ ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਉਸ ਵਕਤ ਕਨਾਤ ਦੇ ਬੂਹੇ 'ਚ ਸਾਰੀ ਸੰਗਤ ਨੂੰ ਕਿਹਾ ਇੱਥੇ ਬੈਠ ਕੇ Kirtan ਕਰੋ। ਆਪ ਮਹਾਰਾਜ ਚੰਨਣ ਦੀ ਚਿਖਾ ਜਿਹੜੀ ਬਣੀ ਸੀ, 100 ਮਣ ਚੰਨਣ ਦੀ ਚਿਖਾ ਸੀ, ਉਹਦੇ 'ਤੇ ਵੀਰ ਆਸਣ ਹੋ ਕੇ ਬੈਠ ਕੇ ਸ਼ਸਤਰ ਪਹਿਰੇ ਹੋਏ ਨੇ ਸਤਿਗੁਰੂ ਜੀ ਦੇ। ਉਸ ਵਕਤ ਸਾਧ ਸੰਗਤ ਜੀ ਅਗਨੀ ਕਿਵੇਂ ਲੱਗ ਸਕਦੀ ਸੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਅੰਗੀਠੇ ਨੂੰ? ਸੰਗਤ ਨੂੰ ਆਗਿਆ ਹੋਈ। ਉਸ ਵੇਲੇ ਸੰਗਤ ਕੋਈ ਅੰਗੀਠੇ ਨੂੰ ਸਾਧ ਸੰਗਤ ਜੀ ਅਗਨੀ ਲਾਉਣ ਦੀ ਸਮਰੱਥਾ ਨਹੀਂ ਸੀ ਕਿਸੇ ਨੂੰ। ਉਸ ਵੇਲੇ ਸਾਧ ਸੰਗਤ ਜੀ ਫਿਰ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਭਾਈ ਸੰਤੋਖ ਸਿੰਘ ਨੇ ਅੰਗੀਠਾ ਲਾਇਆ।
ਨੂੰ ਅਗਨੀ ਲਾਈ। ਅਗਨੀ ਲੱਗੀ ਤਾਂ ਸਾਧ ਸੰਗਤ ਜੀ ਉਹ ਸਾਰੀ ਜਿਹੜੀ ਅੱਗ ਸੀ ਉਹ ਚਿਖਾ ਸੜ ਕੇ ਸੁਆਹ ਹੋ ਗਈ ਤੇ ਮਹਾਰਾਜ ਦੇ ਇੱਕ ਵੀ ਰੋਮ ਨੂੰ ਸੇਕ ਨਹੀਂ ਲੱਗਾ। ਉਸੇ ਤਰ੍ਹਾਂ ਬੈਠੇ ਰਹੇ Guru_Gobind_Singh ਸਾਹਿਬ ਸੱਚੇ ਪਾਤਸ਼ਾਹ। ਉਸ ਵਕਤ ਸਾਧ ਸੰਗਤ ਜੀ ਹੁਕਮ ਕੀਤਾ ਕਿ ਭਾਈ ਸੰਤੋਖ ਸਿੰਘ ਜੀ ਇੱਥੇ ਰਹੇ, ਬਾਕੀ ਦੇ ਸੰਗਤ ਆਪੋ ਆਪਣੇ ਦੇਸ਼ਾਂ ਨੂੰ ਚਲੇ ਜਾਓ ਤੇ ਧਰਮ ਦਾ ਪ੍ਰਚਾਰ ਕਰੋ, ਧਰਮ ਦਾ ਯੁੱਧ ਕਰੋ, ਮੁਲਕ ਦੇ ਅੰਦਰ ਗਰੀਬਾਂ ਦੀ ਰੱਖਿਆ ਕਰੋ। ਇਹ ਬਚਨ ਕੀਤੇ। ਇੱਥੇ ਲੰਗਰ ਚੱਲੇ ਹਮੇਸ਼ਾ, ਜਗ੍ਹਾ ਨਾ ਬਣੇ। ਇਹ ਬਚਨ ਕਰਕੇ ਗੁਰੂ ਮਹਾਰਾਜ ਸਾਹਿਬ ਸਾਧ ਸੰਗਤ ਜੀ ਉਸ ਵਕਤ ਗਰੀਬ ਨਵਾਜ ਜੀ ਨੇ ਆਪਣੀ ਯੋਗ ਸ਼ਕਤੀ ਦੇ ਨਾਲ ਅਗਨੀ ਦਸਵੇਂ ਦੁਆਰ ਵਿੱਚੋਂ ਕੱਢੀ। ਉਸ ਅਗਨੀ ਦੇ ਨਾਲ ਚਿਖਾ ਜਿਹੜੀ ਸੀ ਸਾਧ ਸੰਗਤ ਜੀ ਲਟ ਲਟ ਕਰਕੇ ਮੱਚਣ ਲੱਗ ਗਈ ਤੇ ਆਪ ਚੋਜੀ ਪਾਤਸ਼ਾਹ ਆਕਾਸ਼ ਦੇ ਮਾਰਗ ਪੰਜ ਘੋੜਿਆਂ ਨੂੰ ਮਹਾਰਾਜ ਸਾਹਿਬ ਨੇ ਕਿਹਾ ਸੀ ਇਹਨਾਂ ਨੂੰ ਭਾਈ ਸਾਰਿਆਂ ਤੇ ਕਾਠੀਆਂ ਪਾ ਦਿਓ। ਉਹ ਪੰਜਾਂ ਘੋੜਿਆਂ ਤੇ ਤਵੇਲੇ 'ਚ ਕਾਠੀਆਂ ਪਾ ਖੜ੍ਹੇ ਕੀਤੇ ਸੀ। ਇਹ ਘੋੜਾ ਵੀ ਜਿਹਦੇ ਤੇ ਗੁਰੂ ਸਾਹਿਬ ਜੀ ਖਾਸ ਸਵਾਰੀ ਦਾ ਖਿਆਲ ਰੱਖਦੇ ਸੀ, ਉਹ ਕਮੈਤ ਘੋੜਾ ਸੀ ਜਿਹਦੇ ਘੋੜੇ ਦੇ ਅੰਦਰ ਕਾਲੇ ਰੰਗ ਦਾ ਭਾਅ ਪੈਂਦਾ ਸੀ। ਇਹੋ ਜਿਹਾ ਘੋੜੇ ਜਿਹੜਾ ਸੀ ਅਲੋਪ ਹੋ ਗਿਆ ਤਵੇਲੇ ਦੇ ਵਿੱਚੋਂ। ਤੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਬ੍ਰਹਮਾ ਆਦਿਕ ਜਿੰਨੇ ਸਾਰੇ ਗੁਰੂ ਸਾਹਿਬ ਨੂੰ ਤੱਕ ਰਹੇ ਆਕਾਸ਼ 'ਚ, ਵਿਵਾਨਾਂ ਦਾ ਚਾਨਣੀ ਚਾਨਣੀ ਪ੍ਰਕਾਸ਼ ਹੋ ਰਿਹਾ। ਗੁਰੂ ਮਹਾਰਾਜ ਸਾਹਿਬ ਜੀ ਉਹਨਾਂ ਦੇ ਵਿੱਚ ਆਪ ਜਿਸ ਵਕਤ ਪੁੱਜੇ ਗਰੀਬ ਨਵਾਜ ਤੇ ਸਾਰਿਆਂ ਨੂੰ ਮਹਾਰਾਜ ਦਾ ਨਿਯਮ ਸੀ ਨਾ, ਸਾਰਿਆਂ ਨੂੰ ਗੁਰੂ ਸਾਹਿਬ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ। ਇਸ ਪ੍ਰਕਾਰ ਗੁਰੂ ਸਾਹਿਬ ਜੀ ਨੂੰ ਸਾਰਿਆਂ ਦੀ ਫਤਿਹ ਪ੍ਰਵਾਨ ਕਰਕੇ ਵਿਮਾਨ ਦੇ ਉੱਤੇ ਚੜ੍ਹ ਕੇ ਜਿੱਥੋਂ ਜਿੱਥੋਂ ਤੱਕ ਕਿਸੇ ਦੀ ਗਮਤਾ ਸੀ ਉੱਥੋਂ ਤੱਕ ਸਾਰੇ ਪਹੁੰਚੇ। ਜਿੱਥੇ ਨਹੀਂ ਕਿਸੇ ਦੀ ਗਮਤਾ ਸੀ, ਅਤਿ ਉੱਚਾ ਤਾਂ ਕਾ ਦਰਬਾਰਾ, ਬ੍ਰਹਮਾ ਬ੍ਰਹਮ ਲੋਕ ਤੱਕ ਰਿਹਾ, ਬਾਕੀ ਦੇ ਦੇਵਤੇ ਆਪੋ ਆਪਣੇ ਲੋਕਾਂ ਤੱਕ ਰਹੇ। ਫਿਰ ਮਹਾਰਾਜ ਸਾਹਿਬ ਦਾ ਸੁਤੰਤਰ ਜਿਹੜਾ ਵਿਮਾਨ ਸੀ ਉਹ ਸੱਚਖੰਡ ਵਿੱਚ ਜਾ ਰਿਹਾ।